Babushahi ਦੇਖ ਰਹੇ ਹੋ ਤੁਸੀਂ, ਕ੍ਰਿਸਮਸ ਦਾ ਤਿਉਹਾਰ ਆ ਚੁੱਕਿਆ ਤੇ ਅ, Chandigarh ਦੇ ਵਿੱਚ ਕਿਸ ਤਰ੍ਹਾਂ ਦੇ ਨਾਲ ਮਨਾਇਆ ਜਾਣਾ ਕ੍ਰਿਸਮਸ, ਉਸ ਬਾਰੇ ਅਸੀਂ ਗੱਲ ਕਰਾਂਗੇ। ਅਸੀਂ ਅ, ਇਸ ਵੇਲੇ ਸੈਕਟਰ ਉੱਨੀ ਵਿਖੇ ਜਿਹੜਾ ਅ, ਚਰਚ ਹੈ, Christ the King Cathedral Church sector ਉੱਨੀ, ਜਿਹੜਾ ਸ਼ਹਿਰ ਦਾ ਸਭ ਤੋਂ ਮੇਜਰ ਤੇ main church ਜਿਹੜਾ ਮੰਨਿਆ ਜਾਂਦਾ, ਸਭ ਤੋਂ ਵੱਧ ਅ, ਇਕੱਠ ਜਿਹੜਾ ਉਹ ਇਸੇ ਚਰਚ 'ਚ ਹੁੰਦਾ ਜਦੋਂ ਵੀ ਕੋਈ ਅ, ਖਾਸ ਓਕੇਜ਼ਨ ਹੁੰਦੀ ਹੈ ਜਿਹੜੀ Christian ਕਮਿਊਨਿਟੀ ਦੇ ਨਾਲ ਜੁੜੀ ਹੋਈ ਹੈ। ਤੇ ਇਸ ਵਾਰੀ ਸਭ ਤੋਂ ਅ, ਵੱਡਾ ਮੌਕਾ ਹੈਗਾ Christian ਕਮਿਊਨਿਟੀ ਲਈ, ਕਿਉਂਕਿ ਕ੍ਰਿਸਮਸ ਦਾ ਤਿਉਹਾਰ ਜਿਹੜਾ ਪੂਰੇ ਵਰਲਡ ਦੇ ਵਿੱਚ ਬੜਾ ਧੂਮਧਾਮ ਨਾਲ ਮਨਾਇਆ ਜਾਂਦਾ। ਤੇ Chandigarh ਦੇ ਵਿੱਚ ਅਸੀਂ ਅ, ਤੁਹਾਨੂੰ ਦੱਸ ਦਈਏ ਕਿ ਅੱਜ ਤੋਂ ਹੀ, ਚੌਵੀ ਦਸੰਬਰ ਤੋਂ ਹੀ ਅ, ਜਿਹੜੀਆਂ ਅ, ਤਿਆਰੀਆਂ ਨੇ ਸ਼ੁਰੂ ਹੋ ਰਹੀਆਂ ਨੇ ਤੇ ਸੈਲੀਬ੍ਰੇਸ਼ਨ ਅੱਜ ਤੋਂ ਹੀ ਹੁਣ ਅੱਜ ਸ਼ਾਮ ਨੂੰ ਅ, ਸ਼ੁਰੂ ਹੋ ਜਾਣਾ ਤੇ ਅੱਜ ਤੇ ਕੱਲ ਦੋ ਦਿਨ ਅ, ਜਿਹੜਾ ਸੈਲੀਬ੍ਰੇਸ਼ਨ ਹੈ ਉਹ ਜਾਰੀ ਰਹੂਗਾ ਕ੍ਰਿਸਮਸ ਦਾ। ਅ, ਅੱਜ ਦੀ ਜੇ ਆਪਾਂ ਗੱਲ ਕਰੀਏ ਤਾਂ ਛੇ ਵਜੇ ਸ਼ੁਰੂਆਤ ਹੋਊਗੀ। ਪਹਿਲਾਂ ਇੰਗਲਿਸ਼ ਮਾਸ ਜਿਹੜਾ ਹੈਗਾ ਛੇ ਵਜੇ ਉਸ ਨੂੰ ਸੱਦਾ ਦਿੱਤਾ ਗਿਆ ਤੇ ਉਸ ਤੋਂ ਬਾਅਦ ਸਾਢੇ ਦਸ ਵਜੇ ਰਾਤ ਨੂੰ ਹਿੰਦੀ ਮਾਸ ਨੂੰ ਸੱਦਾ ਦਿੱਤਾ ਗਿਆ। ਤੇ ਅ, ਇੱਥੋਂ ਦੇ ਜਿਹੜੇ ਹੈੱਡ ਨੇ ਇਸ ਚਰਚ ਦੇ, ਬਿਸ਼ਪ ਇਗਨੇਸ਼ੀਅਸ ਨੇ, ਤਾਂ ਉਹ ਹਿੰਦੀ ਮਾਸ ਨੂੰ ਤੇ ਇੰਗਲਿਸ਼ ਮਾਸ ਨੂੰ ਸੰਬੋਧਨ ਕਰਨਗੇ, ਸੈਲੀਬ੍ਰੇਟ ਉਹਨਾਂ ਦੇ ਨਾਲ ਉਹ ਅ, ਮਿਲ ਕੇ ਕਰਨਗੇ। ਤੇ ਥੀਮਸ ਜਿਹੜੀਆਂ ਨੇ ਆਲਰੇਡੀ ਤੁਸੀਂ ਦੇਖ ਸਕਦੇ ਹੋ ਬਣਾਈਆਂ ਹੋਈਆਂ ਨੇ, ਕ੍ਰਿਸਮਸ ਟਰੀ ਬਣਾਇਆ ਹੋਇਆ ਤੇ ਸਨੋ ਬਣਾਈ ਹੋਈ ਹੈ। ਬੜਾ ਲਗਾਤਾਰ ਇੱਥੇ ਤਿਆਰੀਆਂ ਚੱਲ ਰਹੀਆਂ ਨੇ ਤੇ ਇਸ ਵਾਰੀ ਜਿਹੜੀ ਥੀਮ ਰੱਖੀ ਗਈ ਹੈ ਉਹ ਕ੍ਰਾਈਸਟ is the hop, ਇਹ ਥੀਮ ਰੱਖੀ ਗਈ ਹੈ ਇਸ ਸਾਲ ਦੀ। ਦੱਸ ਦਈਏ ਕਿ ਕਿਉਂਕਿ ਵੀਹ ਸੌ ਪੱਚੀ ਦਾ ਆਗਾਜ਼ ਹੋਣ ਵਾਲਾ ਤੇ ਇਸ ਅ, ਵਾਰੀ ਦੇ ਕ੍ਰਿਸਮਸ ਨੂੰ ਇਹ ਸਿਲਵਰ ਜੁਬਲੀ ਦੇ ਤੌਰ ਤੇ ਅ, ਮਨਾ ਰਹੇ ਨੇ, ਕਿਉਂਕਿ ਇਹਨਾਂ ਦਾ ਕਹਿਣਾ ਕਿ ਇਹ ਸੈਂਚੁਰੀ ਦਾ ਪੱਚੀਵਾਂ ਅ, ਜਿਹੜਾ ਅ, ਸਾਲ ਹੈਗਾ ਉਹ ਅ, ਸ਼ੁਰੂਆਤ ਉਸ ਦੀ ਹੋਣੀ ਹੈ। ਤੇ ਖਾਸ ਤੌਰ ਤੇ ਕੈਰੋਲ ਸਿੰਗਿੰਗ ਸੈਸ਼ਨ ਜਿਹੜਾ ਉਹ ਰਹੂਗਾ ਅੱਜ ਵੀ ਤੇ ਕੱਲ ਵੀ। ਕੱਲ ਮੇਨ ਪੱਚੀ ਦਸੰਬਰ ਹੈ ਤੇ ਕੱਲ ਨੌ ਵਜੇ ਇੰਗਲਿਸ਼ ਮਾਸ ਦਾ ਜਿਹੜਾ ਹੈਗਾ ਸੱਦਾ ਰਹੂਗਾ, ਉਸ ਤੋਂ ਬਾਅਦ ਸਾਢੇ ਦਸ ਵਜੇ ਹਿੰਦੀ ਮਾਸ ਦਾ ਰਹੂਗਾ ਤੇ ਸਾਰਿਆਂ ਨੂੰ ਇਨਵਾਈਟ ਕੀਤਾ ਗਿਆ। ਦੱਸ ਦਈਏ ਕਿ ਲਗਭਗ ਦੋ ਸੌ ਪਰਿਵਾਰ ਨੇ ਚੰਡੀਗੜ੍ਹ ਦੇ ਵਿੱਚ ਜਿਹੜੇ ਮਾਈਗ੍ਰੈਂਟਸ ਨੇ, ਸਾਰੇ ਦੇ ਸਾਰੇ ਜਿਹੜੇ ਕਾਫੀ ਪਹਿਲਾਂ ਚੰਡੀਗੜ੍ਹ ਆ ਕੇ ਸੈਟਲ ਹੋ ਗਏ ਸੀਗੇ, ਤਾਂ ਉਹ ਕ੍ਰਿਸਚੀਅਨਸ ਨੇ ਜਿਹੜੇ ਹਰ ਵਾਰੀ ਜੋ ਵੀ ਉਹਨਾਂ ਦੀ ਕਮਿਊਨਿਟੀ ਦੇ ਨਾਲ ਜੁੜਿਆ ਹੋਇਆ ਕੋਈ ਖਾਸ ਓਕੇਜਨ ਹੁੰਦਾ ਤਾਂ ਇੱਥੇ ਆਉਂਦੇ ਨੇ। ਸੋ ਜੇ ਆਪਾਂ ਗਿਣਤੀ ਦੀ ਗੱਲ ਕਰੀਏ ਚੰਡੀਗੜ੍ਹ ਦੇ ਵਿੱਚ ਤਾਂ ਹਜ਼ਾਰ ਤੋਂ ਲੈ ਕੇ ਦੋ ਹਜ਼ਾਰ ਤੱਕ ਦਾ ਜਿਹੜਾ ਦੱਸਿਆ ਜਾਂਦਾ ਕਿ ਅਰਾਊਂਡ ਦੋ ਹਜ਼ਾਰ ਦੇ ਨੇੜੇ ਕ੍ਰਿਸਚੀਅਨਸ ਨੇ ਜਿਹੜੇ ਇੱਥੇ ਸੈਟਲ ਹੋਏ ਸੀਗੇ ਵੱਖ-ਵੱਖ ਥਾਵਾਂ ਤੋਂ ਆ ਕੇ। ਸੋ ਇਹ ਕ੍ਰਿਸਚਨ ਜਿਹੜੇ ਨੇ ਉਹਨਾਂ ਲਈ ਬੜਾ ਇੰਪੋਰਟੈਂਟ ਇਹ ਤਿਉਹਾਰ ਰਹਿਣ ਵਾਲਾ। ਤੇ ਤਿਆਰੀਆਂ ਨੂੰ ਲੈ ਕੇ ਤੁਸੀਂ ਦੇਖ ਸਕਦੇ ਹੋ ਬਾਹਰ ਵੀ ਸੈਕਟਰ ਉੱਨੀ ਚਰਚ ਦੇ ਗੇਟ ਜਿਹੜਾ ਹੈਗਾ ਉਹਦੇ ਬਾਹਰ ਵੀ ਕਿਸ ਤਰ੍ਹਾਂ ਦੇ ਨਾਲ ਚੰਡੀਗੜ੍ਹ ਪੁਲਿਸ ਆਲਰੇਡੀ ਪੂਰਾ ਇਸ ਥਾਂ ਤੇ ਉਹਨਾਂ ਨੇ ਸਿਕਿਉਰਿਟੀ ਜਿਹੜੀ ਹੈਗੀ ਹੈ ਉਹ ਪੂਰੀ ਵਧਾ ਦਿੱਤੀ ਹੈ, ਕਿਉਂਕਿ ਬਹੁਤ ਸਾਰੇ ਵੀ ਆਈ ਪੀਜ਼ ਵੀ ਜਿਹੜੇ ਨੇ ਉਹ ਵਿਜ਼ਿਟ ਕਰਦੇ ਨੇ ਕ੍ਰਿਸਮਸ ਦੇ ਮੌਕੇ ਤੇ, ਤੇ ਚੰਡੀਗੜ੍ਹ ਪੁਲਿਸ ਦੇ ਵੱਡੀ ਗਿਣਤੀ 'ਚ ਮੁਲਾਜ਼ਮ ਜਿਹੜੇ ਨੇ ਉਹ ਵੀ ਇੱਥੇ ਤੈਨਾਤ ਕੀਤੇ ਗਏ ਨੇ। ਤੇ ਬੜਾ ਖੂਬਸੂਰਤ, ਬੜਾ ਖੁੱਲ੍ਹਾ ਡੁੱਲਾ ਇਹ ਚਰਚ ਹੈਗਾ ਜਿੱਥੇ ਅੱਜ ਸ਼ਾਮ ਤੋਂ ਲੈ ਕੇ ਕੱਲ੍ਹ ਤੱਕ ਜਿਹੜੀਆਂ ਰੌਣਕਾਂ ਲੱਗਣਗੀਆਂ, ਸੈਲੀਬ੍ਰੇਸ਼ਨ ਜਿਹੜਾ ਹੋਊਗਾ ਤੇ ਕੈਰੋਲ ਸਿੰਗਿੰਗ ਸੈਸ਼ਨ ਹੋਊਗਾ, ਜਿਹਦੇ ਵਿੱਚ ਜਿਹੜੇ ਮੁੰਡੇ ਨੇ, ਕੁੜੀਆਂ ਨੇ ਛੋਟੇ, ਉਹ ਜਿਹੜੇ ਨੇ ਉਹ ਗਾਣੇ ਗਾਉਣਗੇ, ਹਿੰਦੀ 'ਚ ਵੀ ਗਾਣੇ ਗਾਉਣਗੇ, ਇੰਗਲਿਸ਼ 'ਚ ਵੀ ਗਾਣੇ ਗਾਉਣਗੇ ਤੇ ਲੋਕ ਬਣ ਠਣ ਕੇ ਜਿਹੜੇ ਨੇ ਅੱਜ ਉਹ ਆਉਣਗੇ ਤੇ ਆਪਣੇ ਜਿਹੜੇ ਨੇ ਗੋਡ ਨੇ ਜਿਹੜੇ ਜੀਸਸ ਕ੍ਰਾਈਸਟ, ਉਹਨਾਂ ਨੂੰ ਧਿਆਉਣ ਦੇ ਲਈ ਉਹ ਤਨੋ ਮਨੋ ਜਿਹੜਾ ਹੈਗਾ ਕ੍ਰਿਸਮਸ ਜਿਹੜਾ ਹੈਗਾ ਉਹ ਸੈਲੀਬ੍ਰੇਟ ਕਰਦੇ ਨੇ। ਚੰਡੀਗੜ੍ਹ ਤੋਂ ਕੈਮਰਾਮੈਨ ਆਕਾਸ਼ਦੀਪ ਦੇ ਨਾਲ ਹਰਸ਼ਬਾਬ ਸਿੰਘ ਸਿੱਧੂ, babushahi times.